ਹਾਂਜੀ ਸਰ ਅੱਜ ਕਿਸ ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ ਕੀ ਅਚੀਵਮੈਂਟਸ ਨੇ ਮਨਜੂਰ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਅਬਦੁੱਲਾ ਐਸਐਸਪੀ ਕਪੂਰਥਲਾ ਕੋਲੋਂ ਨਸ਼ਾ ਰੋਕ ਜੋ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਚੱਲ ਰਹੇ ਹਾਂ ਉਹਦੇ ਵਿੱਚ ਸੀਆਈਏ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਪੁਲਿਸ ਨੇ ਇੱਕ ਵੱਡੀ ਹਮਲਾਕਾ ਦੇ ਕੱਲ ਮਿਲੀ ਹੈ ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਨ ਹੈ 500 ਗ੍ਰਾਮ ਇੱਕ ਪਿਸਤੋਲ ਹੈਗਾ ਕੰਟਰੀ ਮੇਡ ਉਹ ਬਰਾਮਦ ਕੀਤੇ ਆ ਆਪਣੇ ਪਾਵਰ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ ਉੱਥੇ ਹੀ ਅਸੀਂ ਕੀਵਲ ਸਿੰਘ ਦੀ ਅਗਵਾਈ ਚ ਨਾਕਾਬੰਦੀ ਕੀਤੀ ਸੀ ਸੀਸੀਆਈ ਨੇ ਤੇ ਉਹਦੇ ਵਿੱਚ ਇਹ ਦੋਨਾਂ ਨੂੰ ਐਪਰੀਹੈਂਡ ਕੀਤਾ ਦੋ ਲੜਕੇ ਮਿਲੇ ਆ ਇੱਕ ਨਵਦੀਪ ਹੈ ਤੇ ਦੂਜਾ ਜਿਸ ਕਰਨ ਹੈਗਾ ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਮੱਗੂ ਥਾਣੇ ਦੇ ਜਿਨ੍ਹਾਂ ਪਾਸੋਂ ਗ੍ਰਾਮਦਗੀ ਜਿਹੜੀ ਆ ਹੋਈ ਹੈ ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਨਾਂ ਤੋਂ ਗ੍ਰਾਮਦ ਹੋਇਆ ਹੈਗਾ ਔਰ ਇਹ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਲੜਕੇ ਜਿਹੜੇ ਹੈਗੇ ਆ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਆ ਇੱਕ ਜਿਹੜਾ ਹੈਗਾ ਉਹ ਬੀਏ ਦੇ ਵਿੱਚ ਪੜਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ ਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕੱਦਮਾ ਨੰਬਰ 10 ਰਜਿਸਟਰ ਕੀਤਾ ਕਰਾ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਈਐਸਪੀ ਸੁਲਤਾਨਪੁਰ ਲੋਧੀ ਜੀ ਦੇ ਅਦੇ ਇਹਦੇ ਵਿੱਚ ਹੀ ਅਸੀਂ 21 ਸੀਰੀਜ਼ ਦੇ ਤਹਿਤ ਨੋਕਾ ਦਾ ਮੈਟੇਰੀਅਲ ਰਜਿਸਟਰ ਕੀਤਾ ਜੋ ਕਮਰਸ਼ੀਅਲ ਕੁਆਂਟੀਟੀ ਹੈ ਐਨਡੀਬੀ ਐਸੈਕਟੀ ਤੇ ਇਹਦੇ ਵਿੱਚ ਫਰਦਰ ਜਿਹੜੀ ਉਹ ਤਤਤੀਸ ਸਾਡੀ ਜਾਰੀ ਹੈ ਇਹ ਕਿੱਥੋਂ ਲੈ ਕੇ ਆਏ ਕਿ ਇਹਨਾਂ ਨੂੰ ਦੇਣੀ ਸੀਗੀ ਉਹ ਤੇ ਤੇ ਅਸੀਂ ਜਿਹੜੀ ਐ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਆ ਕਰ ਰਹੇ ਆ ਕਿ ਕਿੱਥੋਂ ਆਈ ਆ ਤੇ ਕਿੱਥੇ ਜਾਣੀ ਸੀ ਇੰਜਾਂ ਦਾ ਕੋਈ ਫੈਮਿਲੀ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਅਜੇ ਤੱਕ ਇਹ ਗੁੱਗਲ ਇਹਨਾਂ ਦੇ ਨਹੀਂ ਜਿਸ ਤਰ੍ਹਾਂ ਸਭ ਤੁਸੀਂ ਦੱਸਿਆ ਵੀ ਇਹ ਮੁੰਡਾ ਬੀਏ ਕਰਦਾ ਸੀ ਕਿ ਪਰੰਦੇ ਨਾਲ ਨਾਲ ਇਹ ਵੀ ਕੰਮ ਕਰ ਰਿਹਾ ਨਾਮ ਕਰਨਾ ਕਰਦਾ ਸੀ ਵੀ ਜਾਂ ਕੋਈ ਕਰੋਹੀ ਗਰੀਬੀ ਪੈਸੇ ਦਾ ਪੈਸੇ ਦਾ ਲੂਟ ਸੀਗਾ ਜੋ ਇਹਨਾਂ ਦੀ ਮੋੜਲੀ ਪੁੱਛ ਕੇ ਤੋਂ ਪਤਾ ਲੱਗਾ ਪੈਸੇ ਦਾ ਲੂਟ ਸੀਗਾ ਉਹਦੇ ਕਰਕੇ ਇਹਦੇ ਵਿੱਚ ਇੰਡਲਸ ਹੋ ਗਿਆ ਇੱਕ ਦੋ ਤਾਂ ਕਰ ਰਿਹਾ ਸੀ ਕੰਮ ਇਹ ਥੋੜੇ ਚੇਤੂ ਸੀਗਾ ਇਹਨਾਂ ਦੱਸਿਆ ਸੀ ਕੰਸਾਈਨਮੈਂਟ ਪਹਿਲਾਂ ਅਸੀਂ ਦਿੱਤੀ ਆ ਤੀਕੇ ਸੀਗੀ ਐਡਿਕਟਡ ਨਹੀਂ ਸੈਕਿੰਡ ਲੈ ਹਜੇ ਤੱਕ ਨਹੀਂ ਹੈ ਐਡਿਕਟਡ ਨਹੀਂ ਹੈਗੇ ਹੈ ਨਾ ਇਹ ਜਿਹਦਾ 21 ਸਾਲ ਦਾ ਆ ਬੀਏ ਕਰਕੇ ਲਾਸਟ ইয়ার ਹੀ ਪਲੱਸ 2 ਸ਼ਾਇਦ ਕੀਤੀ ਹੋਏਗੀ ਜਾਂ ਬੀਏ ਚ ਆ ਬੀਏ ਕਿਹੜੀ ਚ ਆ ਫਰਸਟ ਇਅਰ ਬੀਏ ਫਰਸਟ ਇਅਰ ਚ ਆ ਨਾ ਤੇ ਕੋਈ ਸ਼ੌਕ ਜਾਂ ਨਾ ਕੋ ਮੋਬਾਈਲ ਵਗੈਰਾ ਕੁਛ ਏਦਾਂ ਦਾ ਜਾਂ ਹਾਈ ਪ੍ਰੋਫਾਈਲ ਜਾਂ ਨਾ ਦਾ ਜੋ ਸਟਾਈਲ ਆ ਉਹ ਕੀ ਹੈ ਯਾਨਕੀ ਮੋਬਾਈਲ ਤਾਂ ਤੁਹਾਨੂੰ ਪਤਾ ਰੱਖਵੀਂ ਹੈਗੀ ਸੋਸ਼ਲ ਮੀਡੀਆ ਤੇ ਤਾਂ ਰਹਿੰਦੇ ਹੀ ਹੈਗੇ ਹਾਂ ਕੁਝ ਇਦਾਂ ਦਾ ਵੀ ਬਦਲ ਇਨਵੈਸਟੀਗੇਟ ਕਰ ਰਹੇ ਆ ਜਿੱਦਾਂ ਦੀ ਕੋ ਗੱਲ ਹੈ ਨਮੀ ਸਾਹਮਣੇ ਤੁਹਾਡੇ ਨਸ਼ੇ ਦੀ ਆਦੀ ਨਸ਼ੇ ਦੀ ਆਦੀ ਨਹੀਂ ਹਜੇ ਤੱਕ ਨਹੀਂ ਫੈਮ ਦੀ ਬੈਕਗ੍ਰਾਉਂਡ ਕੋਈ ਫੈਮਲੀ ਬੈਕਗ੍ਰਾਉਂਡ ਦੇ ਦੇ ਚੜ੍ਹਦੀ ਜੋ ਇਨਵੈਸਟੀਗੇਟ ਕਰ ਰਹੇ ਆ ਅਸੀਂ ਜਿੱਦਾਂ ਇੱਕ ਦਾ ਫਾਦਰ ਕੀਤੀ ਬੜੀ ਕਰਦਾ ਹੋਵੇਗਾ ਹੋਰ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀ ਆ ਉਹ ਤੋਂ ਅਸੀਂ ਵੈਰੀਫਾਈ ਕਰ ਰਹੇ ਆਂ ਕਿ ਇਹ ਇਨਸੀਡੈਂਟ ਨਹੀਂ ਕਿਤੇ ਹੋਇਆ ਇਸ ਤੋਂ ਕੀ ਇਹਨਾਂ ਦੇ ਉੱਤੇ ਸੀਗਾ ਕਿਰਦਾਰ ਸੀਗਾ ਇਹ ਪਿਸਟਲ ਜਿਹੜਾ ਬਰਾਮਦ ਹੋਇਆ ਉਹ ਇੱਕ ਕੰਟਰੀ ਮੇਡ ਪਿਸਟਲ ਹੈਗਾ ਹੂੰ 32 ਬੋਲ ਦਾ ਪਿਸਟਲ ਹੈਗਾ ਇਹ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ ਕਿੱਦਾਂ ਲੈ ਗਏ ਇਹ ਕਰ ਰਹੇ ਇਨਵੈਸਟੀਗੇਸ਼ਨ ਕਿੱਥੋਂ ਲੈ ਕੇ ਆਏ ਚੱਲ ਰਿਹਾ ਸਰ ਜੀ